ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ।
ਸਤਿ ਸ੍ਰੀ ਅਕਾਲ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਹੀ ਗੱਬਣਾ ਤਿਆਰ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਹੈ ਵੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂ ਭਾਜੀ, ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਭਾਜੀ। ਫੋਨ ਨੰਬਰ ਮੇਰਾ 8264142131 ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਠੀਕ ਹੈ ਜੀ। ਤੇ ਇੱਧਰ ਬਾਈ ਨੀਲੀ ਰਾਵੀ ਤੋਂ ਕਰੀਏ ਸ਼ੁਰੂਆਤ।
ਨੀਲੀ ਰਾਵੀ ਤੋਂ ਕਰਦੀ ਹੈ ਭਾਜੀ।
ਦੱਸਿਓ ਬਾਈ, ਕਿੰਨਵਾਂ ਸੂਆ ਸੂਗੀ?
ਇਹ ਭਾਜੀ ਭਲੂਣ ਕੱਟੀ ਆ ਚੌਕੀ।
ਅੱਛਾ ਜੀ।
ਹਾਂਜੀ, ਦਿਨ 10 12 ਖੜਦੀ ਆ ਇਹ ਝੋਟੀ, ਕੱਟੀ ਥੋੜੀ ਜੀ।
ਠੀਕ ਹੈ ਜੀ, ਚਾਰ ਦੰਦ ਆ ਗਈ ਹੈ ਝੋਟੀ।
ਸੋਹਣੀ ਸ਼ਕੀਨ ਭਾਈ ਝੋਟੀ ਆ ਪਲੀ ਜੁਗੀ।
ਲਓ ਜੀ, ਪਿਓਰ ਨੀਲੀ ਰਾਵੀ ਆ ਗਈ ਜੀ।
ਬੜੀ ਮੜਾ।
ਡਰਦੀ ਭਾਜੀ ਇਹ ਨਾ ਥੋੜਾ ਜਿਹਾ ਕੈਮਰੇ ਤੋਂ।
ਲਓ ਜੀ, ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਬਿਲਕੁਲ ਅਜੇ ਪਹਿਲਾ ਹੀ ਸੂਆ ਸੂਗੀ। ਬਾਕੀ ਦਿਨ ਲੈ ਜਾਊਗੀ 10 12 ਹੋਰ ਤੇ ਸੂਣ ਤੱਕ ਜਿਹੜਾ ਹਵਾਨਾ ਵੂਨਾ ਬਹੁਤ ਹੀ ਚੰਗਾ ਬਣਾ ਦੂਗੀ। ਪਿਓਰ ਆ ਗਈ ਜੇ ਨੀਲੀ ਰਾਵੀ ਦੇ ਵਿੱਚ, ਡਰਦੀ ਆ ਥੋੜਾ ਜਿਹਾ। ਲਓ ਜੀ।
ਚਾਬੀ ਮੰਗਣ ਦੇ ਤੇਰੇ। ਜਾਓ।
ਲਓ ਜੀ, ਚੱਡਾ ਚੁੱਡਾ ਦੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਤੇ
ਚਾਬੀ ਮੰਗਣ ਦੇ।
ਉੱਥੇ ਮੇਰਾ ਤੇ ਨਾਲ
ਨਿਸ਼ਾਨੀਆਂ ਵੀ ਸਾਰੀਆਂ ਕਰਦੀ ਆ ਕਵਰ।
ਜਾ।
ਚਾਬੀ ਜਾਂ ਇੱਕ ਦੇ ਬੰਦ ਕੀਤੀ।
ਚਲੋ ਚਲੋ। ਨਹੀਂ ਨਹੀਂ, ਚਲੋ ਚੱਲਣ ਦੀ।
ਲਓ ਜੀ, ਇਹ ਕਿੰਨਾ ਕੁ ਭਰੂ ਤੁਹਾਡੇ ਹਿਸਾਬ ਨਾਲ?
ਭਾਜੀ ਪਹਿਲਾਂ 10 ਕਿਲੋ ਦੁੱਧ ਝੋਟੀ ਭਰੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਪਹਿਲਾਂ ਨਹੀਂ ਝੋਟੀ 10 ਲੀਟਰ ਦੁੱਧ ਕੱਢੂਗੀ। ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ,
ਜਾਊਗਾ, ਲੈ ਜਾਓ।
ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਹੈ ਤੇ ਸਿੰਗ ਸੁੰਗ ਵੀ ਲੱਗਾ ਚੰਗਾ ਇਹਨੂੰ ਗਰਮ ਦਾ।
ਆਇਓ।
ਚਲਦੀ ਬੜਾ ਹਰਮਨ।
ਇਹ ਭਾਜੀ ਥੋੜੇ ਜਿਹੇ ਥਾਂ 'ਚ ਵੱਜੀ ਸੀ, ਬਾਹਰ ਹੀ ਨਹੀਂ ਬੰਦਿਆਂ ਕਦੀ ਕੱਢੀ ਤੇ ਕਿੱਥੋਂ ਕੱਢ ਕੇ ਲਿਆਂਦੀ ਆ ਤੇ ਤਾਈਓ ਡਰਦੇ ਬੜੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਚੌਹਾਂ ਨੁਕਰਾਂ ਦੇ। ਬਾਈ ਜੀ, ਇਹਦਾ ਹਰ ਮੁੱਲ?
ਮੁੱਲ ਤੇ ਭਾਜੀ ਇਹਦਾ ਕਰਦੇ 90 95 ਜੋ ਮਰਜ਼ੀ ਕਰੀਏ, 88,000 ਦੀ ਦੇ ਦਈਏ।
ਅੱਛਾ ਜੀ, ਜਾਇਜ਼ ਕਰ ਦਈਏ, ਹਾਂ ਨਾ ਹੀ।
ਪੂਰੇ 85 ਦੀ ਭਾਜੀ ਝੋਟੀ ਦੇ ਦਾਂਗੇ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਜੀ, ਨੀਲੀ ਰਾਵੀ ਦੀ ਗੱਭਣ ਤਿਆਰ 85,000 ਦੀ।
ਨੀਲੀ ਰਾਵੀ ਦੀ ਭਾਈ ਤਿਆਰ ਹੋਈ ਝੋਟੀ ਲੱਖ ਦੀ ਆ। ਇਹ ਆ ਵੀ ਥੋੜੀ ਜਿਹੀ ਕੱਚੀ ਹੈ ਝੋਟੀ।
ਬਿਲਕੁਲ ਬਿਲਕੁਲ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, ਕੋਈ 10 ਦਿਨ ਭਰਾ ਸਾਂਭ ਲੂਗਾ ਤੇ ਚੰਗੇ ਰੁਪਈਆਂ ਦੀ ਆ ਝੋਟੀ। ਚਲੋ ਘਰ ਵੀ ਸੋਹਣੀ ਲੱਗੂਗੀ ਖੁਰਲੀ ਤੇ ਬੱਝੀ। ਬਾਈ, ਦੂਜੇ ਨੰਬਰ ਤੇ ਕਿਵੇਂ ਆ ਗਈ?
ਹਾਂਜੀ। ਇਹ ਭਾਜੀ ਦੂਜਾ ਸੂਆ ਇਹ ਝੋਟੀ।
ਅੱਛਾ ਜੀ,
ਪਹਿਲੇ ਸੂਏ ਝੋਟੀ ਨੇ 12 13 ਕਿਲੋ ਦੁੱਧ ਚਵਾਇਆ, ਦੂਜੇ ਸੂਏ ਚ ਉਹਦਾ 15 ਕਿਲੋ ਝੋਟੀ ਦੁੱਧ ਭਰੂਗੀ।
ਠੀਕ ਹੈ ਜੀ। ਇਹ ਕਿੰਨਾ ਕੁ ਕੱਢੂ ਟਾਈਮ ਅਜੇ?
ਹਾਂਜੀ। ਕਾਲੀ ਸ਼ਾਹ ਇੱਕ ਰੰਗ ਕਾਲੀ ਭਾਈ ਵੇਖੋ।
ਇੱਕ ਵਾਲ ਨਹੀਂ ਚਿੱਟਾ ਮੱਥੇ ਤੇ, ਮੋਹਰਾ ਮੋਹਰਾ ਕਰਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਆ ਜੀ। ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ, ਐਨ ਰਿੰਗ ਸਿੰਘ ਲੱਗਾ ਪਿਆ ਵਾ, ਬਿਲਕੁਲ ਨਿੱਕਾ ਨਿੱਕਾ ਜਿਹਾ ਸਿੰਘ ਆ।
ਛੋਟੇ ਸਿੰਗ ਦੀ ਭਾਈ ਝੋਟੀ ਆ, ਕਲੀ ਲੁੜੀ
ਤੇ ਦੂਜਾ ਸੂਆ ਸੂਗੀ ਕਰਮ ਵਾਲੀ, ਤੇ ਚੱਡਾ ਜਿਹੜਾ ਐਨ ਐਚਐਫ ਗਾਵਾਂ ਵਰਗਾ ਲੱਗਾ ਪਿਆ ਵਾ।
ਪੂਰੇ ਕੱਦ ਵਜਨ ਵਾਲੀ ਝੋਟੀ ਭਾਜੀ, ਤੁਰਦੀ ਭਲਵਾਨ ਅੰਗ ਤੇ ਨਹੀਂ ਵੇਖੋ।
ਬਿਲਕੁਲ ਬਿਲਕੁਲ ਜੀ।
ਹਾਂਜੀ, ਸ਼ਕੀਨੀਆਂ ਬੜੀਆਂ ਭਾਈ ਝੋਟੀ ਦੀਆਂ, ਬਰੀਕੀਆਂ ਬੜੀਆਂ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੇ, ਐਨ ਕਾਲਾ ਭੌਰ ਹੈ, ਜੈਡ ਬਲੈਕ, ਜਿਹਨੂੰ ਪੂਛ ਤੱਕ ਜਿਹੜੇ ਵਾਲ ਕਾਲੇ ਇਹਦੇ ਸਾਰੇ ਕਰਮ ਵਾਲੀ ਦੇ।
ਹਾਂਜੀ, ਇੱਕ ਰੰਗ ਕਾਲੀ ਭਾਜੀ ਵੇਖੋ, ਸ਼ਾਹੀ ਛੂਈ ਝੋਟੀ ਦੀ, ਢਿੱਲਾਂ ਬੜੀਆਂ ਭਾਜੀ, ਇਹਦੇ ਸ਼ਹਿਰ ਆਉਂਦਾ ਝੋਟੀ ਦਾ, ਬਣਨੀ ਬੜੀ ਹੈ ਜੀ।
ਅੱਛਾ ਜੀ, ਪੇਟ ਥੱਪੜਾ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਤੇ ਥਣਾਂ ਦਾ ਸਾਈਜ਼ ਗਿਆ ਵਾ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੇ।
ਹਾਂਜੀ, ਵੇਖੋ ਭਾਜੀ ਲੇਵਾ ਜੇ, ਠੰਡੀ ਵੇਖੋ ਝੋਟੀ ਭਾਈ, ਜਿੱਧਰੋਂ ਮਰਜ਼ੀ ਬਹਿ ਜਾਓ ਆਪ, ਜਿਸ ਤਰ੍ਹਾਂ ਮਰਜ਼ੀ ਥਣ ਖਿੱਚੋ ਇੱਧਰ।
ਠੀਕ ਹੈ, ਠੀਕ ਹੈ ਜੀ। ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ ਐਨ ਬਿਲਕੁਲ ਬਿਲਕੁਲ।
ਨਸਲਾਂ ਦਾ ਮੁੱਲ ਆ ਵੇਖੋ ਭਾਈ, ਨਸਲ ਵਾਲਾ ਡੰਗਰ ਹੀ ਬਹਿਣ ਦਿੰਦਾ ਇਸ ਤਰ੍ਹਾਂ ਥੱਲੇ।
ਠੀਕ ਹੈ, ਠੀਕ ਹੈ ਜੀ।
ਆਹ ਢਿੱਲਾਂ ਸਾਰੀਆਂ ਭਾਈ ਝੋਟੀ ਬਣੂਗੀ, ਹਜੇ ਦਿਨ 10 ਲੈ ਜੂਗੀ, ਬਰੀਕੀਆਂ ਬੜੀਆਂ।
ਅੱਛਾ ਜੀ।
ਵੇਖ ਲਓ ਪਤਲੀ ਚਮੜੀ ਦੀ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਐਨ ਪਤਲਾ ਚੰਮ ਆ ਗਿਆ ਕਰਮ ਵਾਲੀ ਦਾ। ਤੇ ਇਹਦਾ ਬਾਈ ਮੁੱਲ ਫਿਰ?
ਹਾਂਜੀ, ਮੁੱਲ ਤੇ ਭਾਈ ਇਹਦਾ 1.20 ਕਰਦੇ ਜੇ, 1.10 ਦੀ ਦੇ ਦਈਏ ਤੇ ਕਰਨਾ ਮਾਣ।
ਅੱਛਾ ਜੀ, ਕਰ ਦਈਏ।
ਵੇਖ ਲਓ ਝੋਟੀ ਜਿੱਡੀ ਸਾਫ਼ ਆ, ਵੇਖ ਲਓ ਕੋਈ ਸਾਈਡ ਨਹੀਂ ਜੇ, ਕੋਈ ਭਾਲ ਨਹੀਂ ਜੇ, ਚਵੇਂ ਥਣ ਇੱਕੋ ਜੇ ਆ।
ਬਿਲਕੁਲ ਇੱਕੋ ਜਿਹਾ ਜਮਾਨਾ ਵਾ।
ਉਹਨਾਂ ਲੇਵਾ ਗਾਂ ਜੇ ਤੇ ਓਨਾ ਹੀ ਪਛਾਣ ਆ ਕਰਮਾਂ ਵਾਲੀ ਆ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਲਓ ਜੀ, ਜਿੱਦਣ ਫੁੱਲ ਤਿਆਰ ਹੋ ਗਈ ਤਾਂ ਐਚਐਫ ਗਾਵਾਂ ਨੂੰ ਬਣ ਜੂਗੀ।
ਬਾਕੀ ਪਿੱਠ ਪੂੜੇ ਦੀ ਵੀ ਚੰਗੀ ਆ।
ਬਾਈ ਕਰ ਦਈਏ ਜਿੱਥੇ ਕੀ ਛੱਡਣੀ ਫਿਰ?
1.10 ਦੀ ਦੇ ਦਈਏ ਜੱਗੇ ਵੀਰ, ਤੂੰ ਕਰਦੇ ਜਿੰਨੇ ਦੀ ਚੰਗੀ ਲੱਗਦੀ ਆ
ਕਰ ਦਈਏ ਮਾਨਤਾਣਾ? ਨਹੀਂ, ਦੱਸ ਦੋ ਆਪ ਹੀ। ਹਾਂ ਨਾ,
ਕਰ ਦੋ ਤੁਸੀਂ, 1.5 ਦੀਆਂ ਨਾ ਦੇ ਦਈਏ, ਬਾਕੀ
ਪੰਜ ਦੇ ਕਰ।
ਇੱਕ ਹੋਰ ਛੱਡ ਦਈਏ, ਇੱਕ ਚਾਰ ਦੀ ਆਂਦੀ ਏ।
ਮੌਕੇ ਤੇ ਮਾਣ ਕਰ ਦਾਂਗੇ, ਦੇ ਦਾਂਗੇ ਭਾਜੀ। ਕੋਈ ਵੀਰ ਭਰਾ ਫੋਨ ਲਾਵੇ ਮੋੜਦੇ ਨਹੀਂ ਭਾਜੀ, ਪਰ ਸ਼ਕੀਨ ਵੇਖ ਲਓ ਝੋਟੀ ਭਾਜੀ, ਮਾਲਵਾ ਮਾਲਵਾ ਕਰਦੀ ਆ।
ਠੀਕ ਹੈ, ਠੀਕ ਹੈ। ਲਓ ਜੀ, 1,04,000 ਦੀ। ਬਾਕੀ ਜੈਡ ਬਲੈਕ ਯਾਰ। ਚਲੋ ਮਿਲਕ ਰਿਕਾਰਡ ਵੀ ਚੰਗਾ ਆ ਗਿਆ ਵਾ। ਪਹਿਲਾਂ ਨੇ ਜਿਹੜਾ 12-13 ਲੀਟਰ ਦੁੱਧ ਭਰਿਆ ਵਾ ਤੇ ਦੂਜਾ ਸੂਆ ਬਿਲਕੁਲ ਤਿਆਰ ਆ। ਬਾਈ ਤੀਜੇ ਨੰਬਰ ਤੇ।
ਇਹ ਭਾਈ ਤੀਜਾ ਸੂਆ ਮੈਂਹ ਆ ਗਈ ਏ, ਇਹ ਵੀ ਭਾਈ ਦਿਨ ਹਫਤਾ ਜਾਂ 10 ਖੜਦੀ ਏ।
ਅੱਛਾ ਜੀ, ਠੀਕ ਆ। ਲਓ ਜੀ, ਤੀਸਰਾ ਸੂਆ ਸੂਗੀ ਤੇ ਇਹ ਵੀ ਜੈਡ ਬਲੈਕ ਆ ਗਈ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਛੋਟੀ ਗੋਡੀ ਦੀ ਮੈਂ ਭਾਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਭਾਈ ਜਹਾਜ਼ ਆ ਗਿਆ ਜੀ, ਏਅਰਪੋਰਟ ਲਾਗੇ ਆ ਨਾ ਆਪਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਈ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਇਹਨੇ ਵੀ ਦੂਜੇ ਸੂਏ 10 ਕਿਲੋ ਚਵਾਇਆ ਐ, ਕਿ ਭਾਈ 11 12 ਹੀ ਦੇ ਦੇ।
ਅੱਛਾ ਜੀ।
ਹਾਂਜੀ,
ਲਓ ਜੀ, 10-11 ਲੀਟਰ ਇਹਨੇ ਵੀ ਭਰਿਆ ਪਿਛਲੇ ਸੂਏ,
ਬਣਨੀ ਬੁਣਨੀ ਭਾਜੀ ਇਹ ਵੀ ਬੜੀ ਮੈਂ ਜੇ।
ਦਿਨ ਇਹ ਵੀ 10-12 ਖੜਦੀ ਆ। ਤੇ ਚੱਡਾ ਚੁੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੇ, ਬਿਲਕੁਲ ਹੀ ਜਿਹੜਾ ਐਨ ਕੱਲਾ ਕੱਲਾ ਥਣ ਲੱਗਾ ਪਿਆ ਇਹਨੂੰ ਵੀ।
ਆਹ ਵੇਖੋ ਲੈ,
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਭਾਈ 80 85 ਜੋ ਮਰਜ਼ੀ ਕਰੀਏ, 76,000 ਦੀ ਦੇ ਦਈਏ,
ਹੋਰ ਕਰ ਦਈਏ?
ਪੂਰੇ 75 ਦੀ ਜਾਣ ਦੋ ਭਾਜੀ।
ਠੀਕ ਆ। ਲਓ ਜੀ, 75,000 ਦੀ ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ 75,000 ਦੇ ਵਿੱਚ ਉਹ ਵੀ।
ਬਾਕੀ ਮੌਕੇ ਤੇ ਵੀਰ ਭਰਾ ਫੋਨ ਲਾਵੇ ਮੋੜ ਦੇਣੀ ਆ। ਬਾਕੀ ਭਾਈ ਗੱਬਣਾ ਮਈਆਂ ਸਾਡੇ ਘਰੋਂ ਪਾਸ ਕਰੋ, ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ।
ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ, ਬਹੁਤ ਹੀ ਚੰਗੀ ਗੱਲ ਆ। ਬਾਕੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਦਿਲੋਂ ਧੰਨਵਾਦ ਵੀਡੀਓ ਪੂਰੀ ਵੇਖਣ ਲਈ।